ਪਰਿਵਾਰ ਵਿਛੋੜੇ। ਸਾਡੇ ਸਨਮਾਨਯੋਗ
ਦੋ ਪੁੱਤ ਲੈ ਤੁਰੀ ਮਾਤਾ ਗੁਜਰੀ ਲਾਲ ਪਿਆਰੀ, ਨਾਲ ਗੰਗੂ ਰਸੋਈਆ ਸੀ ਜਿਸ ਨੇ ਕਰ ਲਈ ਅਜਬ ਗਦਾਰੀ।
ਨਾਲ ਗੰਗੂ ਰਸੋਈਆ ਸੀ ਜਿਸ ਨੇ ਕਰ ਲਈ ਅਜਬ ਗਦਾਰੀ।
ਲੇਖ ਲਿਖਤੇ ਦਾਤੇ ਜੋ, ਲੇਖ ਲਿਖਤੇ ਦਾਤੇ ਜੋ, ਦੱਸੋ ਕੌਣ
ਸਾਨੂੰ ਮੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।
ਸਤਿਗੁਰ ਨਾ ਨਾਹੀ ਹੋਰ ਕਿਸੇ।
ਇੰਜ ਗੁਜ਼ਰੋ ਜਿਵੇਂ ਗੁਜਰੀ ਦੇ ਸੋਹਣੇ ਸਰਦਾਰ ਗੁਜ਼ਰੇ। ਸਾਨੂੰ ਗੜ੍ਹੀ ਚਮਕੌਰ ਦੀ ਦੱਸਦੀ ਐ, ਇੱਥੇ ਅਜੀਤ ਤੇ ਇੱਥੇ ਜੁਝਾਰ ਗੁਜ਼ਰੇ। ਦੋ ਕਰ ਗਏ ਮਜ਼ਬੂਤ ਕੰਧ ਸਰਹੰਦ ਵਾਲੀ, ਪੁੱਤ ਚਾਰ ਸੀ ਚਾਰਾਂ ਦੇ ਚਾਰ ਗੁਜ਼ਰੇ। ਜਾਮਾ ਲੀਰੋ ਲੀਰ ਸੀ ਜੱਗ ਦੇ ਭਾਵੇਂ ਸ਼ਹਿਨਸ਼ਾਹ ਦਾ, ਫਿਰ ਵੀ ਸੱਦਤ ਯਾਰ ਦੀ ਰਾਤ ਗੁਜ਼ਾਰ ਗੁਜ਼ਰੇ, ਫਿਰ ਵੀ ਸੱਦਤ ਯਾਰ ਦੀ ਰਾਤ ਗੁਜ਼ਾਰ ਗੁਜ਼ਰੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਰਡ ਨੰਬਰ ਤਿੰਨ ਕੁਰਾਲੀ ਦੇ ਵਿੱਚ ਸਮੂਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਮੋਤੀ ਰਾਮ ਮਹਿਰਾ ਜੀ ਨੂੰ ਯਾਦ ਕਰਦੇ ਹੋਏ ਅੱਜ ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਸੋ ਦੁੱਧ ਦੇ ਲੰਗਰ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਦੁਬਈ ਤੋਂ ਗੁਰਬਖਸ਼ ਸਿੰਘ ਜੀ ਤੇ ਅਮਰਜੀਤ ਸਿੰਘ ਜੀ ਤੇ ਹੋਰ ਸਾਡੇ ਸੰਗਤਾਂ ਵੱਲੋਂ ਲਗਾਇਆ ਗਿਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਜੋ ਕਿ ਸਾਡੇ ਨਾਲ ਪਹੁੰਚਣ Shane Punjab News ਚੈਨਲ ਕੁਰਾਲੀ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਬੀਤੀ
ਜੋ ਬੀਤੀ ਸਤਿਗੁਰ ਨਾਲ, ਹੋਰ ਕਿਸੇ ਨਾਲ ਬੀਤੀ।
ਨਾਹੀ ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ, ਜੰਗ ਤੂੰ ਫੇਰ ਧਰਮ ਦੀ ਜਿੱਤੀ।
ਪਾਰਸ ਲਿਖਾਰੀ ਜੀ, ਪਾਰਸ ਲਿਖਾਰੀ ਜੀ, ਮਾਣ ਤੂੰ ਬਹੁਤ ਸੂਰਿਆਂ ਦੇ ਤੋੜੇ।
ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।
ਸਤਿਗੁਰ ਨਾਲ ਨਾ ਹੀ ਹੋਰ ਕਿਸੇ ਨਾਲ ਬੀਤੀ,
ਜੋ ਬੀਤੀ ਸਤਿਗੁਰ ਨਾਲ ਹੋਰ ਕਿਸੇ ਨਾਲ ਬੀਤੀ।
ਨਾ ਹੀ ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ ਫੇਰ ਧਰਮ ਦੀ ਜਿੱਤੀ।
ਜੰਗ ਤੂੰ ਪਾਰਸ ਲਿਖਾਰੀ ਜੀ ਓ, ਪਾਰਸ ਲਿਖਾਰੀ ਜੀ, ਮਾਣ ਤੂੰ ਬਹੁਤ ਸੂਰਿਆਂ ਦੇ ਤੋੜੇ।
ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਪੰਦਵਾੜਾ ਚੱਲ ਰਿਹਾ ਹੈ।
ਹਾਂਜੀ।
ਤੁਸੀਂ ਵੀ ਲੰਗਰ ਲਗਾਇਆ ਹੈ ਪ੍ਰਸ਼ਾਦੇ ਦਾ, ਕੀ ਕਹਿਣਾ ਚਾਹੋਗੇ?
ਵੈਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਰਬੰਸ ਦਾਨੀ, ਉਹਨਾਂ ਦੇ ਫਰਜ਼ੰਦ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦਗਾਰ ਨੂੰ ਮੁੱਖ ਰੱਖਦੇ ਹੋਏ ਜੀ ਸਾਰੀਆਂ ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਇਹ ਗੁਰੂ ਕੇ ਲੰਗਰ ਜਿਹੜੇ ਆ, ਇਹ ਪਰਮਾਤਮਾ ਵਾਹਿਗੁਰੂ ਜੀ ਆਪ ਹੀ ਚਲਾ ਰਹੇ ਨੇ ਜੀ। ਇਹ ਸਾਰੀਆਂ ਸੰਗਤਾਂ ਦੇ ਪਰਮਾਤਮਾ ਦਾ, ਗੁਰੂ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੱਥ ਰੱਖਣ ਸਾਰੀਆਂ ਸੰਗਤਾਂ ਤੇ। ਪਰਮਾਤਮਾ ਅੱਗੇ ਵਾਸਤੇ ਵੀ ਇੱਦਾਂ ਹੀ ਕਿਰਪਾ ਕਰਕੇ ਜਿਹੜੇ ਲੰਗਰ ਦੀ ਪ੍ਰਥਾ ਚੱਲਦੀ ਹੈ ਚਲਾਈ ਰੱਖਣ ਜੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਰੱਖਣ ਜੀ। ਹਾਂਜੀ, ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।
ਸਤਿਗੁਰ ਨਾਲ ਨਾ ਹੀ ਹੋਰ ਕਿਸੇ ਨਾਲ ਬੀਤੀ,
ਜੋ ਬੀਤੀ ਸਤਿਗੁਰ ਨਾਲ ਹੋਰ ਕਿਸੇ ਨਾਲ ਬੀਤੀ।
ਨਾ ਹੀ ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ ਫੇਰ ਧਰਮ ਦੀ ਜਿੱਤੀ।
ਜੰਗ ਤੂੰ ਪਾਰਸ ਲਿਖਾਰੀ ਜੀ ਓ, ਪਾਰਸ ਲਿਖਾਰੀ ਜੀ, ਮਾਣ ਤੂੰ ਬਹੁਤ ਸੂਰਿਆਂ ਦੇ ਤੋੜੇ।
ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਪਰਿਵਾਰ ਵਿਛੋੜੇ।
ਵਾਹਿਗੁਰੂ ਜੀ ਦੀ ਫਤਿਹ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਤੁਹਾਡੇ ਵੱਲੋਂ ਸਭਾ ਤੇ ਜੋ ਸ਼ਹੀਦੀ ਸਮਾਗਮ ਚੱਲ ਰਿਹਾ, ਉਸ ਤੇ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਬਸ ਇਹ ਜੀ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੀ ਲੰਗਰ ਲਾ ਰਹੇ ਹਾਂ ਜੀ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਹਾਂਜੀ, ਇਹ ਲੰਗਰ ਲਾਇਆ ਜੀ ਸ- ਜਨਤਾ ਦੇ ਸਹਿਯੋਗ ਨਾਲ। ਹਾਂਜੀ, ਆਏ ਸਾਲ ਲਾਉਂਦੇ ਜੀ ਲੰਗਰ, ਚਾਰ ਸਾਲ ਹੋ ਗਏ ਲਾਉਂਦਿਆਂ ਨੂੰ। ਹਾਂਜੀ ਹਾਂਜੀ, ਧੰਨਵਾਦ। ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਲਗਾਇਆ ਗਿਆ, ਸ਼ਹੀਦੀ ਸਮਾਗਮ ਸਮਾਗਮ ਜੋ ਚੱਲ ਰਹੇ ਹਨ, ਕੀ ਕਹਿਣਾ ਚਾਹੋਗੇ ਜੋ ਹਰ ਸਾਲ ਤੁਹਾਡੇ ਵੱਲੋਂ ਲਗਾਇਆ ਗਿਆ?
ਇਹ ਅੰਕਲ ਜੀ ਵੱਲੋਂ ਲਗਾਇਆ ਗਿਆ, ਮੈਂ ਤਾਂ ਸੇਵਾਦਾਰ ਹਾਂ ਇੱਕ। ਹਾਂਜੀ।
ਸੇਵਾ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਹੈ?
ਹਾਂ, ਸੇਵਾ ਕਰ ਰਹੇ ਜੀ।
ਸੇਵਾ ਕਰਕੇ ਬਹੁਤ ਚੰਗਾ ਲੱਗ ਰਿਹਾ।
ਉਹਨਾਂ ਦੀ ਸ਼ਹਾਦਤ ਬੜੀ
ਹਾਂਜੀ।
ਵਾਹਿਗੁਰੂ ਜੀ ਕਾ
ਅਦੁੱਤੀ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਲੰਗਰ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਲੰਗਰ ਦਾ ਇਸ ਤਰ੍ਹਾਂ ਹੀ ਜਿਹੜੇ ਜਿਹਨੇ ਜਿਨ੍ਹਾਂ ਦੀ ਜਾਤ 'ਚ ਲੰਗਰ ਲੱਗਦਾ, ਉਹਨਾਂ ਦੀ ਜਿਹੜੀ ਆਪਣੀ ਸੇਵਾ, ਆਪਣੀ ਜਿਹੜੀ ਹੈ ਸ਼ਹਾਦਤ ਬੜੀ ਅਦੁੱਤੀ ਸੀ। ਛੋਟੇ ਛੋਟੇ ਬੱਚੇ ਜਿਹੜੇ ਮਾਸੂਮ ਸੀ, ਉਹਨਾਂ ਨੇ ਵੀ ਇੰਨੀ ਮੰਨੀ, ਉਹਨਾਂ ਨੇ ਆਪਣੇ ਧਰਮ ਦੀ ਖਾਤਰ ਆਪਣੀ ਜਾਨਾਂ ਕੁਰਬਾਨ ਕਰਤੀਆਂ। ਤੇ ਇਸ ਤਰ੍ਹਾਂ ਜਿਹੜੇ ਬੜੇ ਸੀ, ਬੜੇ ਵੀ ਜਿਹੜੇ ਲੱਖਾਂ ਦੀ ਫੌਜ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਇਸ ਕਰਕੇ ਉਹਨਾਂ ਦਾ ਅਸੀਂ ਦੇਣਾ ਦੇ ਹੀ ਨਹੀਂ ਸਕਦੇ। ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਵੀ ਅਸੀਂ ਆਪਣੇ ਤਿਲ ਫੁੱਲ ਕਰਕੇ ਉਹਨਾਂ ਦੀ ਇਹ ਲੰਗਰ ਦੀ ਸੇਵਾ ਕਰ ਸਕੀਏ। ਇਹਦੀ ਸੇਵਾ ਜਿਹੜੀ ਨਿਭਾਈ ਜਾਂਦੀ ਹੈ, ਸੁਖਪਾਲ ਸਿੰਘ ਜੀ ਜੋ ਪੁੱਤਰ ਲਖਮੀਰ ਸਿੰਘ ਜੀ, ਹਰ ਸਾਲ ਇਹੀ ਇਹਨਾਂ ਦਾ ਉੱਦਮ ਆ, ਇਹ ਬੜੇ ਤਰੱਦਦ ਨਾਲ ਕਰਦੇ ਆ। ਇਹ ਬੜੇ ਇਸ ਇਸ ਗੱਲ ਦੇ ਅਸੀਂ ਇਹਨਾਂ ਦੇ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।